ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਦੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਦੋ ਮੱਝਾਂ ਤੇ ਦੋ ਵੈੜਾਂ ਵਾ। ਇੱਕ ਬਾਈ ਨੇ ਕੱਟਾ ਸੇਲ ਕਰਨਾ ਵਾ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਈ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, 8264442131 ਜੀ ਭਾਜੀ।
ਫੋਨ ਨੰਬਰ ਬਾਈ ਜੀ ਬੋਲ ਦਿਓ। ਠੀਕ ਹੈ ਜੀ। ਤੇ ਉਹ ਅੱਛਾ ਜੀ, ਆਫਰਾਂ ਲਾਉਣੀਆਂ ਅੱਜ?
ਰੇਟ ਅੱਜ ਆਪਾਂ ਪਾਉਣੇ ਨਿੱਕੇ ਨਿੱਕੇ, ਦੀਵਾਲੀ ਦੀਆਂ ਆਫਰਾਂ ਲਾ ਲਾਂਗੇ ਅੱਜ।
ਠੀਕ ਹੈ, ਠੀਕ ਹੈ ਬਾਈ। ਲਓ ਜੀ, ਦੀਵਾਲੀ ਲੰਘ ਗਈ ਹੈ, ਬਾਕੀ ਆਫਰ।
ਜਿਹੜਾ ਚੌਵੇਂ ਡੰਗਰ ਖੜੂ ਭਾਈ ਕੱਟਾ ਫ੍ਰੀ ਦਵਾਂਗੇ।
ਲਓ ਜੀ, ਚੌਵਾਂ ਜਾਨਵਰਾਂ ਦੇ ਕੱਟਾ ਫ੍ਰੀ, 20,000 ਦਾ ਕੱਟਾ ਹੋਣਾ ਘੱਟੋ ਘੱਟ।
ਹਾਂਜੀ, ਦੇ ਦਾਂਗੇ ਭਾਜੀ, ਤੁਸੀਂ ਕਹਿ ਦੋ।
ਲਓ ਜੀ, ਬਾਈ ਦੀ ਜ਼ਬਾਨ ਹੋ ਗਈ ਆ ਵੀ ਜਿਹੜਾ ਚੌਵੇਂ ਪਸ਼ੂ ਲੈ ਜਾਊਗਾ ਤੇ ਕੱਟਾ ਫ੍ਰੀ 20,000 ਦਾ।
ਹਾਂਜੀ, ਇਹ ਨੀ ਵੀਰ ਕੋਈ ਇੱਕ ਦੋ ਡੰਗਰ ਲੈ ਕੇ ਕਵੇ ਕੱਟਾ ਫ੍ਰੀ ਦੇ ਦੇ, ਚੌਵਾਂ ਨਾਲ ਦਵਾਂਗੇ।
ਤੇ ਠੀਕ ਹੈ, ਠੀਕ ਹੈ। ਲਓ ਜੀ, ਚੌਵਾਂ ਨਾਲ ਤੇ ਬਾਕੀ ਵੀਡੀਓ ਸਾਂਭ ਕੇ ਜ਼ਰੂਰ ਰੱਖ ਲਿਓ।
ਹਾਂਜੀ,
ਤੇ ਉਧਰੋਂ ਸ਼ੁਰੂ ਕਰੀਏ ਜੀ।
ਉਧਰੋਂ ਮਈਆਂ ਤੋਂ ਸ਼ੁਰੂ ਕਰ ਲਈਏ ਭਾਜੀ।
ਠੀਕ ਆ ਬਾਈ, ਦੱਸਿਓ ਪਹਿਲੇ ਨੰਬਰ ਤੇ ਮੈਂਹ ਕਿੰਨਵਾਂ ਸੂਆ ਸੂਈ ਆ?
ਆ ਜੇ ਭਾਜੀ ਸੂਆ ਤੀਜਾ ਜੇ ਮੈਂਹ ਦਾ, ਰਾਤ ਦੀ ਮੈਂਹ ਸੂਈ, ਹੁਣ 2.5-3 ਕਿਲੋ ਬੋਲਾ ਚੋ ਕੇ ਪਾਸ ਕਰਕੇ ਆਂਦੀ, ਨਾੜੂ ਪਹਿਲਾਂ ਨਾਲ ਆ ਕੱਟੀ ਦਾ। ਆਹ ਵੇਖੋ।
ਫੀਮੇਲ ਆ।
ਹਾਂਜੀ,
ਲਓ ਜੀ, ਫੀਮੇਲ ਕਾਫ ਆ ਗਿਆ ਜੇ, ਨਾੜੂ ਅਜੇ ਬਿਲਕੁਲ ਨਾਲ ਆ।
ਖੋਲ ਕੇ ਵਿਖਾ ਦਈਏ ਜੱਗੇ ਭਾਜੀ।
ਹਾਂਜੀ ਹਾਂਜੀ, ਖੋਲੋ ਬਾਈ ਜੀ। ਤੀਜਾ ਸੂਆ ਸੂਈ ਜੀ। ਬਾਈ ਕਿੰਨਾ ਕੁ ਦੁੱਧ ਬੋਲਾ?
ਦੁੱਧ ਮੈਂ 11 ਨਹੀਂ ਭਾਜੀ, 11-12 ਕਿਲੋ ਚਵਾਈ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, 11-12 ਕਿਲੋ ਦੁੱਧ ਭਰੀ ਜਾਊਗੀ।
ਮੁੱਲ ਕਰਦੇ ਆ ਨਿਗਾਹ ਆ ਭਾਜੀ ਇਹਦਾ।
ਅੱਛਾ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਆਫਰ ਵਾਲਾ ਲਾ ਦੇਣਾ ਆਪਾਂ, ਤੇ ਚੈੱਕ ਕਰ ਸਕਦੇ ਬਾਕੀ ਚੱਡਾ ਚੁੱਡਾ ਜਿਹੜਾ ਚੰਗਾ ਆ ਗਿਆ ਵਾ।
ਪਹਿਲੇ ਫੋਨਾਂ ਵਾਲੇ ਜਾਣ ਵਾਲੇ ਮੁੱਲ ਅੱਜ ਭਾਜੀ, ਪਹਿਲੇ ਫੋਨਾਂ ਵਾਲੇ ਵਿਕਣਾ।
ਅੱਛਾ ਜੀ, ਲਓ ਜੀ, ਰੇਟ ਨਿੱਕੇ ਨਿੱਕੇ ਆ, ਬਿਲਕੁਲ ਜਾਇਜ਼ ਮੁੱਲ ਪਾਉਣਾ ਵਾ ਵੀਰ ਨੇ।
ਆਹ
ਤੇ ਦੁੱਧ ਵੀ ਜਿਹੜਾ 11 ਤੋਂ 12 ਲੀਟਰ ਕੱਢੀ ਜਾਊਗੀ।
ਸਾਰਾ ਸਿਆਲ ਚੋ ਕੇ ਵੀ ਨਾ ਵੀਰ ਜੀ, ਫੇਰ ਉਹਨੇ ਦੀ ਵੇਚ।
ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆਂ, ਕੱਲਾ ਕੱਲਾ ਲੱਗਾ ਪਿਆ ਵਾ। ਤੇ ਚਵਾਈ ਚੂਈ ਬਾਈ ਕਿੱਦਾਂ ਦੀ?
ਚਵਾ ਦੇ ਭਾਜੀ ਇੱਕ ਨੰਬਰ ਆਂਦੀ, ਮੈਨੂੰ ਹੀ ਲੱਗਾ ਚਵਾ ਦੇ ਜਿਹੜਾ ਹੈ ਨਾ।
ਅੱਛਾ ਜੀ, ਅੱਛਾ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ,
ਤੇ ਇਹਦਾ ਮੁੱਲ ਫਿਰ ਭਾਜੀ ਕੀ ਕਰਨਾ?
ਬਾਕੀ ਭਾਜੀ ਤਾਜੀ ਸੂਈ ਕਰਕੇ ਥੋੜੀ ਲਿੱਸੀ ਲੱਗਦੀ ਮੈਂ, ਤੁਹਾਨੂੰ ਪਤਾ ਇੱਕ ਦੋ ਦਿਨ ਡੰਗਰ ਲੱਪੇ ਹੀ ਹੁੰਦਾ।
ਅੱਛਾ ਜੀ, ਹਾਂਜੀ ਹਾਂਜੀ,
ਤੇ ਮੁੱਲ ਦਾ 75 ਜਾਂ 70 ਦੀ ਦੇ ਦਈਏ, ਛੋੜ ਵਾਲਾ ਮੁੱਲ ਕਰ ਦਈਏ ਜੱਗੇ ਭਾਜੀ, 66,000 ਦੀ ਮੈਂਹ ਦੇ ਦਾਂਗੇ ਸੱਜਰ ਸੂਈ।
ਕਰੀਏ ਜਾਇਜ਼ ਜਾਇਜ਼ ਰੋਡ ਆ, ਬਿਲਕੁਲ ਛੋੜ ਛੱਪੇ ਵਾਲਾ।
ਇਹੋ ਜੀ ਮੈਂ ਭਾਈ ਸਾਰਾ ਸਿਆਲ ਚੋਲੀਏ ਨਾ, ਫਿਰ 60 ਦੀ ਲੋੜੀਆਂ ਮਗਰੋਂ ਵਿਸਾਖੀ ਲਾ ਕੇ ਫਿਰ 60,000 ਦੀ ਵੇਚ ਲਈ।
66 ਦੀ। ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, 66,000 ਦੀ ਤੇ 11-12 ਲੀਟਰ ਦੁੱਧ ਭਰੂਗੀ।
ਹਾਂਜੀ, ਸੱਜਰ ਸੂਈ ਭਾਜੀ, ਮੁੱਲ ਜਾਇਜ਼ ਹੀ ਪਾਉਣੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ, ਰੇਟ ਨਿੱਕੇ ਨਿੱਕੇ।
ਆਹ ਵੇਖੋ ਤੀਜਾ ਸੂਆ ਮੈਂਹ ਦਾ ਗੱਭਣ ਆ, ਜੇ ਦਿਨ ਦਾ ਖੜਦੀ ਆ। ਲੇਵਾ ਵੇਖ ਲਓ, ਟੂ ਨੂੰ ਲਾਈ ਫਿਰੂਗੀ ਜਿੱਦਣ ਤਿਆਰ ਹੋ ਗਈ।
ਅੱਛਾ ਜੀ, ਦੂਜਾ ਸੂਆ।
ਚੇਪਾ ਆਉਂਦਾ ਚੌਂ ਥਣਾਂ ਜੇ ਇੱਕੋ ਜਿਹਾ।
ਅੱਛਾ ਜੀ,
ਬਾਕੀ ਕਰਮਾਂ ਵਾਲੀ ਤਿਆਰ ਚੰਗੀ ਹੋਊਗੀ, ਦਿਨ ਹੋਏ ਹਫਤਾ ਖੜਦੀ ਆ।
ਠੀਕ ਹੈ। ਸੂਆ ਦੂਸਰਾ ਸੂਣਾ।
ਦੂਸਰਾ ਲਾ ਲੇ ਕੋਈ ਵੀ, ਤੀਸਰਾ ਲਾ ਲੇ, ਆਪਣੀ ਸਮਝ ਲਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਆ ਤੇ ਬਿਲਕੁਲ ਤਿਆਰ ਹੀ ਆ, ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੈ ਜੂਗੀ।
ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ?
ਭਾਈ ਦੁੱਧ ਪਿਛਲੇ ਸੂਏ 10 11 ਕਿਲੋ ਚਵਾਇਆ, ਐਰਕਾ 12 ਚਵਾਈ ਜਾਵੇ ਚੰਗੀ ਸੇਵਾ ਦੇ ਭਲਾ।
ਅੱਛਾ ਜੀ।
ਹਾਂਜੀ।
ਲਓ ਜੀ, 11 12 ਲੀਟਰ ਦਾ ਦੁੱਧ ਇਹ ਵੀ ਭਰੂਗੀ ਤੇ ਚੱਡਾ ਜਿਹੜਾ ਸੂਲ ਤੱਕ ਹੀ ਲਾ ਜਾਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ। ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਤੇ ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਨੇ ਆ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ। ਲਓ ਜੀ, ਉਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ।
ਪਿੱਠ ਪੁੜੇ ਦੀ ਸਾਫ ਹੈ ਜੱਗੇ ਭਾਜੀ, ਕੱਦ ਵਜਨ ਪੂਰਾ ਮੈਂ ਦਾ ਵੇਖ ਲਓ ਲੇਵਾ ਲੂਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ, ਢਿੱਲਾਂ ਢੋਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਸਾਰੀਆਂ ਕਵਰ ਕਰ ਜੂਗੀ। ਇਹਦਾ ਫਿਰ ਮੁੱਲ ਭਾਜੀ
ਮੁੱਲ 80 85 ਕੋਈ ਨਹੀਂ ਜੱਗੇ ਭਾਈ, 75,000 ਦੀ ਦੇ ਦਈਏ ਤੇ ਕਰਨਾ ਮਾਨ।
ਕਰ ਦਈਏ ਵੀ ਮਾਣਾ?
ਕਰੋ ਤੁਸੀਂ ਜਿੰਨਾ ਕਰਨਾ ਹੈ।
ਨਹੀਂ, ਦੱਸ ਦੋ ਆ ਵੀ ਹਾਣਾ ਹੀ।
ਦੋ ਛੱਡੀਏ 73 ਦੀ।
73।
ਹਾਂਜੀ, ਹਜ਼ਾਰ ਹੋਰ ਛੋੜ ਕਰ ਦਈਏ, 72 ਪੂਰੇ ਦੀ ਕਹਿ ਦਾਂਗੇ।
ਠੀਕ ਹੈ, ਲਓ ਜੀ, 72।
ਪੂਰੇ 72,000 ਦੀ ਮੈਂ ਦੇ ਦਾਂਗੇ।
ਠੀਕ ਹੈ, ਠੀਕ ਹੈ, 72,000 ਦੀ।
ਥਣ ਲੇਵੇ ਤੇ ਮਾਰ ਦੋ ਵੀਰ ਜੀ ਮਾੜਾ ਜਿਹਾ ਕੈਮਰਾ।
ਆਹ ਕਰੋ ਜੀ ਚੈੱਕ।
ਟਿੱਪਣ ਟੁੱਪਣ ਬੋਰ ਪਾਸ ਆ ਮੈਂ ਭਾਜੀ।
ਅੱਛਾ ਜੀ, ਤੇ ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ, ਚੇਪਾ ਹੀ ਆਉਣ ਡਿਆ। ਹਾਂਜੀ, ਬਾਕੀ ਵੀਰ ਜੀ ਦੂਜਾ ਸੂਆ ਵੱਛੀ ਦਾ ਆ, ਦਿਨ ਹਫਤਾ ਲੈ ਜੇ, 10 ਲੈ ਜੇ।
ਤੇ ਅੱਛਾ ਜੀ, ਠੀਕ ਆ,
ਕ੍ਰੋਸ ਬਰੀਡ ਭਾਜੀ, ਠੰਡੀ ਧੀਰੀ।
ਠੀਕ ਆ, ਠੀਕ ਆ। ਲਓ ਜੀ, ਇਹ ਵੀ ਜਰਸੀ ਆ ਗਈ ਨਾ, ਕ੍ਰੋਸ ਆ।
ਫੈਟ ਕੁਆਲਿਟੀ ਵੀ ਚੰਗੀ ਓ ਭਾਜੀ ਇਹਦੀ।
ਕ੍ਰੋਸ ਜਰਸੀ ਆ ਗਈ ਤੇ ਕਾਲੀ।
ਹਾਂਜੀ, ਪਹਿਲਾਂ ਨੇ 14 15 ਕਿਲੋ ਦੁੱਧ ਭਾਈ ਚਵਾਇਆ, ਇੱਕ ਸਟਾਲਾਂ ਸਟੂਲਿਆਂ ਜਾਣ ਨਹੀਂ ਤੇ 16 17 ਕਿਲੋ ਦੁੱਧ ਵੱਛੀ ਭਰੀ ਜਾਊਗੀ।
ਅੱਛਾ ਜੀ, ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ, 16 17 ਲੀਟਰ ਜਿਹੜਾ ਦੁੱਧ ਭਰੂਗੀ।
ਮਗਰੋਂ ਪਿੱਠ ਪੂੜਾ ਵੇਖ ਲਓ ਵੱਛੀ ਦਾ। ਥਣ ਥੁਣ ਬਹੁਤ ਸਪੈਸ਼ਲ ਲੱਗਾ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਆ ਗਿਆ ਵਾ, ਤਾਜੀ ਆ ਕਰਮ ਵਾਲੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹੈਗੀਆਂ ਵਾ ਚੱਡੇ ਦੇ।
ਬਾਹਰੋਂ ਵੇਖੋ, ਬੜੀ ਚੰਗੀ ਭਾਜੀ ਵੈੜ।
ਅੱਛਾ ਜੀ,
ਹਾਂਜੀ,
ਹਫਤਾ ਲੈ ਜੂ ਅਜੇ?
ਲੈ ਜੂ ਵੀਰ ਜੀ, ਲੈ ਜੂ ਮਾਨ ਨਾਲੇ।
ਠੀਕ ਹੈ, ਠੀਕ ਹੈ। ਲਓ ਜੀ, 7-8 ਦਿਨ ਮੰਨ ਕੇ ਚੱਲੋ ਵੀ ਲੈ ਜੂਗੀ ਅਜੇ। ਤੇ ਥਣ ਥੁਣ ਵੀ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ ਤੇ ਕ੍ਰਾਸ ਬਰੀਡ ਆ ਗਈ ਹੈ, ਫੈਟ ਕੁਆਲਿਟੀ ਵੀ ਚੰਗੀ ਹੋਊਗੀ ਇਹਦੀ। ਤੇ ਇਹਦਾ ਫਿਰ ਰੇਟ ਬਾਈ?
ਤਿਆਰ ਕਰਕੇ ਭਾਈ ਵੈੜ 55 ਦੀ ਆ, ਹੁਣ ਮੁੱਲ 50 ਏ, ਕਰਾ ਦੋ ਜਿੰਨਾ ਮਾਨ ਕਰਾਉਣਾ।
ਅੱਛਾ ਜੀ, ਅੱਛਾ ਜੀ, ਨਹੀਂ ਕਰ ਦੋ ਖੁੱਲਾ ਹੀ, ਹੋਰ ਕਰ ਦਈਏ।
45 ਦੀ ਦੇ ਦਈਏ, ਕਿਰਾਇਆ ਭਾੜਾ ਛੱਡ ਦਈਏ, 42,000 ਦੀ ਦੇ ਦਾਂਗੇ।
ਹਾਂਜੀ,
ਹਾਂ ਨਹੀਂ।
42 ਦੀ।
ਹਾਂਜੀ, 40 ਦੀ ਦੇ।
ਠੀਕ ਆ। ਲਓ ਜੀ, 40 ਦੇ ਦੋ 42 ਬਾਈ ਕਹਿੰਦਾ ਕਰ ਦੋ ਪੂਰੇ, ਮੈਂ ਦਿੰਦਾ।
ਲੱਗਦੀ ਕਸਰ ਕੋਈ ਛੋੜ ਹੀ ਹੋਣੀ ਹੈ 100 ਰੁਪਿਆ ਫਿਰ ਭਾਜੀ 40,000 ਚੋਂ ਖੁਸ਼ੀ ਨਹੀਂ।
ਠੀਕ ਆ, ਠੀਕ ਆ। ਲਓ ਜੀ, 40,000 ਚ ਬਾਈ ਕਹਿੰਦਾ ਕਿ ਖੁਸ਼ੀ ਨਾਲ 100 ਰੁਪਈਆ ਛੋੜ ਹੀ ਕਰਾਂਗੇ, ਲੈਣ ਦੇਣ ਵਾਲਾ ਹੀ ਮੁੱਲ ਪਾਤਾ ਵਾ।
ਹਾਂਜੀ, ਬਾਕੀ ਮੁੱਲ ਮੱਲ ਕੋਈ ਨਹੀਂ ਆ, ਥਣ ਥੁਣ ਚੰਗਾ ਲੱਗਾ। ਬਾਕੀ ਭਾਜੀ ਨਗੀਨਾ ਹੀ ਆ ਗਿਆ ਜੀ, ਵੇਖੋ ਕਰ।
ਤੇ ਇੱਧਰਲੀ ਸਾਈਡ ਤੇ ਹੁਣ ਤੁਹਾਨੂੰ ਟੌਪ ਕਲਾਸ।
ਤੀਜਾ ਦਿਨ ਸੂਈ ਨੂੰ ਵੱਛੀ ਨੂੰ ਭਾਜੀ, ਦੁੱਧ ਬੋਲਾ ਲਾ ਲੇ ਕੋਈ ਦੁੱਧ ਲਾ ਲੇ, 15 14 ਕਿਲੋਆਂ ਦੇ ਲਾਗੇ ਬੰਨੇ ਉਹ ਵੱਛੀ ਹੁਣ ਸਟਾਰਟਿੰਗ।
ਠੀਕ ਆ, ਠੀਕ ਆ। ਲਓ ਜੀ, ਤਿੰਨਾਂ ਦਿਨਾਂ ਦੀ ਸੂਈ ਆ ਤੇ 14-15 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਪਹਿਲਾ ਸੂਆ ਹੈ, ਦੁੱਧ ਭਾਈ ਜ਼ਿਆਦਾ ਨਹੀਂ, ਵੱਛੀ 20 ਤੋਂ ਪਲੱਸ ਚਵਾਈ ਜਾਊਗੀ।
ਅੱਛਾ ਜੀ, 20।
ਹਾਂਜੀ, ਮੇਲ ਕਾਫ ਮਗਰ ਜੇ। ਹੁਣ 14 15 ਕਿਲੋਆਂ ਲਾਗੇ ਬੰਨੇ ਕੋਈ ਬੋਲਾ ਲਾ ਲੇ, ਦੁੱਧ ਲਾ ਲੇ, ਤਿਆਰ ਹੋਊਗਾ।
ਠੀਕ ਆ। ਅੱਛਾ ਜੀ,
20 ਤੋਂ ਪਲੱਸ ਵੱਛੀ ਚੱਲੂ, ਥਣ ਥੁਣ ਸਪੈਸ਼ਲ ਲੱਗਾ ਵੇਖ ਲਓ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਜਿਹੜੀ ਬਰੀਡ ਬਹੁਤ ਹੀ ਚੰਗੀ ਆ ਗਈ ਆ, ਟੌਪ ਕਲਾਸ ਜਿਹਨੂੰ ਆਪਾਂ ਕਹਿ ਸਕਦੇ ਆ।
ਫੇਸ ਕੁਆਲਿਟੀ ਵਿਖਾਓ ਭਾਜੀ ਵੱਛੀ ਦੀ, ਇੱਧਰ ਵੇਖੋ
ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ, ਐਨ ਕਰਮ ਵਾਲੀ ਤੂੜੀ ਛਕੀ ਜਾਂਦੀ ਹੈ ਚਾਰੂ ਚੂਰੂ।
ਫੇਸ ਭਾਜੀ, ਜਰਸੀਆਂ ਗਾਵਾਂ ਦਾ ਵਾ ਹੈ, ਐਚ ਐਫ ਆਏ
ਹਾਂਜੀ ਹਾਂਜੀ, ਠੀਕ ਆ, ਠੀਕ ਆ। ਤੇ ਆਹ ਜਵਾਕ ਜਿਹੜਾ ਆ ਗਿਆ ਜੇ ਮੇਲ ਕਾਫ, ਇਹਦੇ ਪਿੱਛੇ ਬਿਲਕੁਲ ਜੀ ਤਾਜ਼ਾ ਵਾ।
ਮੇਲ ਕਾਫ ਦੇ।
ਤੇ ਬਾਕੀ ਖੋਲ ਕੇ ਆਪਾਂ ਦਿਖਾਉਂਦੇ ਆ ਤੁਹਾਨੂੰ।
ਚੰਗੀਆਂ ਗਾਵਾਂ ਦੀ ਧੀ ਆ ਭਾਜੀ, ਅਗਲੇ ਸੂਏ ਵੱਛੀ ਪੂਰੀ ਕਰੂਗੀ।
ਠੀਕ ਹੈ, ਠੀਕ ਹੈ। ਸੂਆ ਦੂਸਰਾ ਸੂਈ ਆ।
ਹਾਂਜੀ,
ਲਓ ਜੀ, ਸੂਆ ਦੂਸਰਾ ਤੇ 14 ਤੋਂ 15 ਲੀਟਰ ਜਿਹੜਾ ਬੌਲਾ ਤਿਆਰ ਆ ਤੇ ਪੰਡਾਂ ਪਾਈਆਂ ਕਰਮ ਵਾਲੀ ਨੇ।
ਜਿਆਦੇ ਮਾਲ ਤੋਂ ਆਈ ਆ ਵੱਛੀ, ਸਾਂਭਣ ਵਾਲੀ ਵੱਛੀ ਭਾਜੀ।
ਹਾਂਜੀ ਹਾਂਜੀ,
ਵੱਛੀ ਕਬੂਤਰੀ ਵਰਗੀ ਆ, ਤੋਰ ਤੁਰਦੀ ਵੇਖੋ, ਫੇਸ ਕੁਆਲਿਟੀ ਵੇਖੋ, ਨਿੱਕੇ ਨਿੱਕੇ ਕੰਨ ਆ, ਬੂਥੀ ਵੇਖੋ ਲੱਗੀ ਵੱਛੀ।
ਠੀਕ ਹੈ, ਠੀਕ ਹੈ, ਠੀਕ। ਲਓ ਜੀ, ਚੈੱਕ ਕਰ ਸਕਦੇ ਜੀ।
ਮਾਰਕੀਟ ਨਾਲੋਂ 20,000 ਡਾਊਨ ਭਾਈ, 20,000 ਡਾਊਨ ਮਾਰਕੀਟ।
ਅੱਛਾ ਜੀ। ਲਓ ਜੀ, ਬਾਈ ਕਹਿੰਦਾ ਕਿ 20,000 ਡਾਊਨ ਮਾਰਕੀਟ।
ਵਿਸਾਖੀ ਮੰਡੀ ਭਾਜੀ ਏਡੀ ਵੱਛੀ ਦਾ ਇੱਕ ਵੀ ਮੁੱਲ ਹੋਣ ਡਿਆ ਵਾ, ਡੇਢ ਵੀ ਕਰੀ ਜਾਂਦੇ ਆ ਲੋਕ।
ਅੱਛਾ ਜੀ।
ਇੱਥੇ ਕੋਈ 80 85 ਨਹੀਂ ਜੇ ਹੋਣਾ, ਇੱਥੇ ਮੁੱਲ 75,000 ਹੋਣਾ ਜੇ, 20,000 ਡਾਊਨ ਮਾਰਕੀਟ ਨਾਲੋਂ।
ਅੱਛਾ, ਠੀਕ ਹੈ, ਠੀਕ। ਲਓ ਜੀ, ਮਾਰਕੀਟ ਦੇ ਨਾਲੋਂ ਬਾਈ ਕਹਿੰਦਾ ਕਿ 20,000 ਡਾਊਨ ਰੇਟ ਤੇ ਆਪਾਂ ਦੇਣੀ ਆ ਤੇ ਚੱਡਾ ਜਿਹੜਾ ਤੁਸੀਂ ਚੈੱਕ ਕਰ ਸਕਦੇ, ਪੰਡਾਂ ਪਈਆਂ ਕਰਮ ਵਾਲੀ ਨੇ।
ਚਵਾ ਬੜਾ ਲੱਗਾ ਭਾਜੀ ਵੱਛੀ ਨੂੰ, ਇੱਕ ਨੰਬਰ ਚਵਾ ਲੱਗਾ,
ਅੱਛਾ ਜੀ, ਠੀਕ ਹੈ। ਲਓ ਜੀ, ਥਣ ਵੀ ਤੁਹਾਨੂੰ ਚੈੱਕ ਕਰਾਉਂਦੇ ਆ, ਕੱਲਾ ਕੱਲਾ ਗਿੱਠ ਗਿੱਠ ਤੇ ਜਿਹਨੂੰ ਆਪਾਂ ਕਹਿ ਸਕਦੇ ਆ ਥਣ। ਇੱਧਰਲੀ ਸਾਈਡ ਤੋਂ ਕਰ ਸਕਦੇ ਤੁਸੀਂ ਚੈੱਕ, ਥਣਾਂ ਦਾ ਸਾਈਜ਼ ਗੈਪ ਜਿਹੜਾ ਹੈ ਵੀ ਚੈੱਕ ਕਰੋ, ਸੀਲੀਆਂ ਠੰਡੀ ਧੀਰੀ ਦਾ ਹਿਸਾਬ ਨਾਲ ਫਰਿੱਜ ਹੀ ਆ ਗਏ।
ਚਵਾ ਬੜਾ, ਬਰੀਡ ਬੜੀ ਵੱਛੀ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਪਈ ਆ।
ਵੱਛੀ ਭਾਜੀ ਥੋੜੀ ਜੀ ਰਾਜੀ ਹੁੰਦੀ ਨਾ ਭਾਵੇਂ 90 95 ਮੁੱਲ ਕਰੀ ਜਾਂਦੇ, ਹੁਣ 80 85 ਕੋਈ ਨਹੀਂ ਕਰਨਾ, 75,000 ਮੁੱਲ ਹੈ ਵੱਛੀ ਦਾ।
ਹਾਂਜੀ। ਅੱਛਾ ਜੀ। ਅੱਛਾ ਜੀ, ਹਾਂ ਨਾ ਹੀ ਕਰ ਦਈਏ ਵੀ।
70 ਦੀ ਦੇ ਦਈਏ, ਜਿੰਨੇ ਦੀ ਚੰਗੀ ਲੱਗਦੀ ਜੱਗੇ ਵੀਰ ਕਰਦੇ, ਤੇਰੇ ਤੋਂ ਭੱਜੇਗਾ ਦੀ ਆਪਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਾਣ ਆ ਤੇ ਚਲੋ ਕਰ ਦੋ ਆ ਵੀ।
ਤੂੰ ਕਰਾ ਇੱਕ ਨਾ, ਫਿਰ ਮੈਂ ਕਰ ਦੂੰਗਾ।
ਨਹੀਂ, ਮੇਰੇ ਕੋਲ ਫਿਰ ਵੱਧ ਘੱਟ ਹੋ ਗਿਆ, ਮੈਂ ਤੈਨੂੰ ਬੜਾ ਖੁੱਲੀਆਂ ਛੋਟਾਂ ਫਿਰ ਕਰਨੀਆਂ।
ਮੈਂ ਨਾ ਕੋਈ ਨਹੀਂ ਕਰਦੇ ਯਾਰ, ਜਿੰਨੇ ਦੀ ਕਹਿ ਦੇਗਾ ਵੱਛੀ ਦੇ ਦਾਂਗੇ, ਪਰ ਵੱਛੀ ਲੇਵਾ ਵੇਖੋ।
ਪੰਜ ਫਿਰ ਛੱਡ ਦਈਏ।
ਪੰਜ ਨਹੀਂ ਫਿਰ 65 ਦੀ ਹੁੰਦੀ ਆ ਤੇ ਕਿਰਾਇਆ ਭਾੜਾ ਛੱਡ ਦਈਏ, ਫਿਰ ਵੀਰ ਭਰਾ ਛੜਾ ਹੀ ਲੈਂਦੇ ਫੋਨਾਂ 'ਤੇ।
ਆਹੋ, ਛੱਡ ਦੋ ਫਿਰ ਕਿਰਾਇਆ।
ਚਲੋ 62,000 ਦੀ ਵੱਛੀ ਦੇਣੀ ਆ, ਹਾਂ ਨਹੀਂ
ਲਓ ਜੀ, 62,000 ਦੀ ਤੇ 20 ਤੋਂ ਪਲੱਸ ਚੱਲਣ ਵਾਲੀ ਹੈ।
ਮਿਲਦੀ ਨਹੀਂ ਜੱਗੇ ਵੀਰ। ਦੀਵਾਲੀ ਮੰਡੀ ਜਿੰਨੇ ਦੀ ਮਰਜ਼ੀ ਵੱਛੀ ਵੇਚ ਸਕਦੇ ਆ ਆਪਾਂ, ਪਰ ਨਹੀਂ ਆਪਾਂ ਖੜੀ ਨਹੀਂ ਉੱਥੇ, ਤੁਹਾਨੂੰ ਪਤਾ ਇੱਥੇ ਘਰ ਹੀ ਠੀਕ ਆ।
ਨਹੀਂ, ਬਿਲਕੁਲ ਬਿਲਕੁਲ ਨਾਰਮਲ ਰੇਟ ਆ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚਾਰੂ ਚੂਰੂ ਵੀ ਜਿਹੜੀ ਜਿਹੜੀ ਬਹੁਤ ਆ।
ਮਹਾਰਾਜ ਦੀ ਕਿਰਪਾ ਨਾਲ ਘਰੇ ਮਾਲ ਆਪਣਾ ਪੂਰਾ ਵੀਰ ਜੀ ਵੇਖਦਾ।
ਹਾਂਜੀ ਹਾਂਜੀ, ਤੂੜੀ ਛਕੀ ਜਾਂਦੀ ਕਰਮ ਵਾਲੀ। ਚਲੋ ਕੋਈ ਸਾਂਭਣ ਵਾਲਾ ਖੜੇ ਭਰਾ ਇਹਨਾਂ ਦਾ, 20 ਤੋਂ ਵੀ ਪਲੱਸ ਦੁੱਧ ਦੇ ਦੂਗੀ। ਚੱਡਾ ਜਿਹੜਾ ਦੱਸਦਾ।
ਬਰੀਡ ਬੜੀ ਭਾਈ ਵੱਛੀ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ, 62,000 ਦੀ।
ਬਾਹਰ ਦੀ ਆਣਾ ਵੀਰ ਜੀ ਦੇ।
ਤੇ ਬਾਈ ਆ ਕੱਟਾ।
ਕੱਟਾ ਭਾਈ ਸੋਹਣਾ, 17 ਮਹੀਨੇ ਦਾ ਕੱਟਾ ਜੇ, ਉਹ ਵੱਡੀ ਮੈਂਹ ਦਾ ਕੱਟਾ ਜੇ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਦਾ ਉਹ ਝੋਟੀ ਦਾ ਇਹ ਕੱਟਾ ਵਾ।
ਉਹ ਝੋਟੀ ਨੇ ਦੂਜੇ ਸੂਏ ਭਾਈ 18 ਕਿਲੋ ਦੁੱਧ ਚਵਾਇਆ ਜੇ, ਐਤਕਾ 20 ਤੋਂ ਪਲੱਸ ਚੱਲਣ ਵਾਲੀ ਹੈ, 1 ਮਹੀਨੇ ਦੀ ਕੱਚੀ ਆ।
ਅੱਛਾ, ਮਾਂ ਇਹਦੀ ਨੇ। ਠੀਕ ਹੈ, ਠੀਕ ਹੈ, ਠੀਕ
ਉਹ ਆਪਾਂ ਤਿਆਰ ਕਰਕੇ ਪਾਵਾਂਗੇ, ਜੇ ਕੋਈ ਵੀਰ ਏਦਾਂ ਲੈਣ ਦਾ ਚਾਹਵਾਨ ਹੋਵੇ ਤਾਂ ਵੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਜੇ ਕਿਸੇ ਵੀਰ ਭਰਾ ਦੇ ਫਿੱਟ ਆਉਂਦੀ ਆ, 20 ਲੀਟਰ ਵਾਲੀ ਆ, ਤੇ ਬਾਈ ਨਾਲ ਕਰ ਸਕਦੇ ਤੁਸੀਂ ਗੱਲਬਾਤ।
ਫੋਨ ਤੇ ਮੁੱਲ ਕਰ ਲਾਂਗੇ ਆਪਾਂ ਉਹਦਾ।
ਤੇ 16 ਤੇ 17 ਮਹੀਨਿਆਂ ਦੀ।
ਕੱਟਾ ਵੇਖੋ ਭਾਜੀ, ਕੱਦ ਵੇਖ ਲਓ ਮਾਲੀ ਦਾ, ਭਲਾ ਕੋਈ ਵੀਰ ਜਾਂਦਾ ਚੰਗੀ ਸੇਵਾ ਕਰਨ ਵਾਲਾ ਹੋਵੇ, ਜਿਹੜੇ ਜਾਂਦੇ ਹੀ ਲਾਲੇ ਪਾਉ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਪਿੱਠ ਪੁੜੇ ਦਾ ਵੀ ਚੰਗਾ ਕੱਟਾ।
ਲਓ ਜੀ, ਕੱਦ ਚੰਗਾ ਕਰ ਜੂਗੀ, 16 17 ਮਹੀਨਿਆਂ ਦੀ ਉਮਰ ਸਾਰੀ।
ਹਾਂਜੀ,
ਚੱਲੀਏ ਪੈਸੇ
ਤੇ ਸਾਂਭਣ ਵਾਲਾ ਕੋਈ ਭਰਾ ਫੋਨ ਕਰੇ ਜਿਹਨੇ ਘਰ ਬਰੀਡ ਤਿਆਰ ਕਰਨੀ ਹੈ।
ਤੇ ਭਾਜੀ ਜਾਇਜ਼ ਭਾਅ ਨਾਲ ਹੀ ਦਵਾਂਗੇ।
ਅੱਛਾ ਜੀ,
15-16 ਹਜ਼ਾਰ ਰੁਪਇਆ ਜੱਗੇ ਵੀਰ 2 ਨੰਬਰ ਵਾਲੇ ਲਾਉਂਦੇ, ਪਰ ਆਪਾਂ ਦੇਣਾ ਹੀ ਨਹੀਂ ਆ। ਮਗਰੋਂ ਪਿੱਠ ਵੇਖ ਲਓ,
ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਆ ਟੈਸਟੀਕਲ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ।
ਤੇ ਜਿਹੜੇ ਵੀਰ ਭਰਾ ਨੇ ਚੰਗਾ ਲੱਗਦਾ ਵਾ ਤੇ ਬਾਈ ਦੇ ਬਿਲਕੁਲ ਨਾਰਮਲ ਰੇਟ ਤੇ ਦੇ ਦੇਣਾ ਵਾ। ਮੁੱਲ ਦੱਸਣਾ ਬਾਈ ਇਹਦਾ।
ਮੁੱਲ ਜੱਗੇ ਵੀਰ 25 22 ਦਾ ਦੇ ਦਈਏ।
ਬਾਈ ਦਾ ਪੂਰਾ ਹੀ ਕਰਦੀ।
15 16,000 ਰੁਪਿਆ ਜੱਗੇ ਵੀਰ ਦੋ ਨੰਬਰ ਵਾਲੇ ਲਾਉਂਦੇ, ਪਰ ਆਪਾਂ ਉਹਨਾਂ ਨੂੰ ਦੇਣਾ ਨਹੀਂ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਰੱਖਣ ਵਾਲੇ ਨੂੰ ਦਵਾਂਗੇ, 20,000 ਦਾ ਕੱਟਾ ਦੇ ਦਾਂਗੇ।
ਅੱਛਾ ਜੀ, ਚਲੋ
500 ਛੋੜ 19.5 ਦਾ ਦੇ ਦਾਂਗੇ।
ਫਿਰ 19 ਕਰ ਦਈਏ ਪੂਰਾ।
19 ਜੱਗੇ ਵੀਰ, 100 ਰੁਪਿਆ ਛੋੜ ਹੀ ਹੋਣੀ ਹੈ।
ਠੀਕ ਆ, ਲਓ ਜੀ, 19,000 ਦੇ ਵਿੱਚੋਂ 100 ਰੁਪਏ ਬਾਈ ਕਹਿੰਦਾ ਕਿ ਛੋਟ ਹੀ ਕਰਾਂਗੇ।
ਹਾਂਜੀ,
ਚੰਗਾ ਵਾ ਮਾਲੀ, ਜੈਡ ਬਲੈਕ ਆ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ, ਮਾਣ ਤਾਣ ਕਰ ਦਾਂਗੇ ਇਹਨਾਂ ਚੋਂ ਵੀ।
ਤੇ ਬਾਕੀ ਇਹਦੀ ਅੱਛਾ ਜੀ,
ਬਾਕੀ ਸਾਡੇ ਘਰੋਂ ਸੋਇਆ ਡੰਗਰ ਭਲਾ ਚਾਰ ਟਾਈਮ ਚ ਉਹ ਗੱਭਣਾ ਪਾਸ ਕਰਕੇ ਤਸੱਲੀ ਕਰਕੇ ਖੜੋ।
ਠੀਕ ਆ, ਠੀਕ ਆ, ਠੀਕ।
ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ, ਤਸੱਲੀ ਕਰੋ ਸਾਡੇ ਘਰੋਂ ਭਾਈ।
ਨਹੀਂ, ਬਿਲਕੁਲ ਬਿਲਕੁਲ, ਬਾਈ ਦੀ ਬਹੁਤ ਹੀ ਚੰਗੀ ਗੱਲ ਹੈ, ਹਰ ਵੀਡੀਓ 'ਚ ਬੇਨਤੀ ਕਰਦਾ, ਪਰ ਆਪਾਂ ਅੱਜ ਤੱਕ ਕੋਈ ਵੀਰ ਦਾ ਉਲਾਮਾ ਵੀ ਨਹੀਂ ਆਇਆ, ਚੰਗਾ ਸਾਫ ਸੁਥਰਾ ਕੰਮ ਕਰਦਾ ਵਾ।
ਹਾਂਜੀ, ਸਾਫ ਕੰਮ ਭਾਈ ਕਰੀਦਾ ਆਪਾਂ, ਮਾਲ ਹੀ ਸਾਫ ਲੈਣਾ, ਲਾਮੇ ਵਾਲਾ ਕੰਮ ਨਹੀਂ ਕਰੀਦਾ, ਭੁੜਕਦੀ ਨੱਚਦੀ ਤੇ ਲਾਗੇ ਨਹੀਂ ਜਾਈਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਬਿਲਕੁਲ, ਸਾਡੀ ਵੀ ਇਹੋ ਆਦਤ ਹੈ ਵੀ ਚੰਗਾ ਅਸੀਂ ਚੰਗਿਆਂ ਦੀ ਵੀਡੀਓ ਪਾਈਏ, ਕਿਉਂਕਿ ਨਾ ਉਲਾਮਾ ਸਾਨੂੰ ਆਵੇ ਤੇ ਨਾ ਤੁਹਾਨੂੰ ਆਵੇ।
ਹਾਂਜੀ ਭਾਜੀ, ਹਾਂਜੀ ਹਾਂਜੀ ਜੀ।
ਲਓ ਬਾਈ ਜੀ, ਢਿੱਲੋਂ ਡੇਅਰੀ ਫਾਰਮ ਤੇ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਧੰਨਵਾਦ ਆ।